ਬਦਲ ਜਾਂਦੀਆਂ ਤਕਦੀਰਾਂ, ਰਲ ਕੇ ਸੰਗ ਪੀਰ ਫਕੀਰਾਂ। ਇਹ ਕਾਗੋ ਹੰਸ ਬਣਾ ਦਿੰਦੇ ਨੇ, ਨਹੀਂ ਵੇਖਦੇ ਪਈਆਂ ਗਲ ਲੀਰਾਂ। ਇਹ ਨਜ਼ਰ ਮਿਹਰ ਦੀ ਕਰਕੇ ਚਾੜ੍ਹ ਦਿੰਦੇ ਨਾਮ ਦਾ ਰੰਗ, ਕਰਮਾਂ ਨਾਲ ਮਿਲਦਾ ਏ ਇਹ ਸਾਧੂਆਂ ਦਾ ਸੰਗ, ਭਾਗਾਂ ਨਾਲ ਮਿਲਦਾ ਏ ਇਹ ਗੁਰੂਆਂ ਦਾ ਸੰਗ।
ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਤੇ ਅੱਜ ਤੁਸੀਂ ਇੱਕ ਮਿੱਠੀ ਜਿਹੀ ਆਵਾਜ਼ ਸੁਣ ਹੀ ਲਈ ਏ। ਤੁਹਾਨੂੰ ਦੱਸ ਦਈਏ ਕਿ ਕਦੀ-ਕਦੀ ਜ਼ਿੰਦਗੀ ਦੇ ਵਿੱਚ ਕੁਝ ਐਸਾ ਹੋ ਜਾਂਦਾ ਹੈ ਵੀ ਜਿਹੜਾ ਸੋਚ ਤੋਂ ਪਰੇ ਹੁੰਦਾ ਆ। ਬੰਦਾ ਕੁਝ ਸੋਚ ਕੇ ਕੁਝ ਕੰਮ ਕਰਨ ਲਈ ਜਾਂਦਾ ਜਾਂ ਕੁਝ ਸੋਚ ਕੇ ਕੁਝ ਕੰਮ ਕਰਦਾ ਤੇ ਹੋ ਕੁਝ ਜਾਂਦਾ ਆ। ਇਸ ਤਰ੍ਹਾਂ ਦੀ ਇਹ ਘਟਨਾ ਰਹੀ ਇਸ ਬਾਬੇ ਦੇ ਲਈ। ਅਸੀਂ ਗਏ ਸੀ ਇੱਕ ਸਟੋਰੀ ਕਰਨ ਦੇ ਲਈ। ਉਹ ਸਟੋਰੀ ਤੁਸੀਂ ਪਹਿਲਾਂ ਦੇਖ ਚੁੱਕੇ ਹੋ, ਜੇਕਰ ਨਹੀਂ ਦੇਖੀ ਤੇ ਉਹ ਸਟੋਰੀ ਦਾ ਲਿੰਕ ਜਿਹੜਾ ਆ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਲਗਾ ਦਿਆਂਗੇ, ਜਾਂ ਉਹਦਾ ਲਿੰਕ ਉੱਪਰ ਆਈ ਬਟਨ 'ਚ ਵੀ ਆ ਜਾਊਗਾ, ਜਾਂ ਫਿਰ ਹੋ ਸਕਦਾ ਤੁਹਾਨੂੰ ਐਂਡ ਸਕਰੀਨ 'ਚ ਵੀ ਉਹਦਾ ਲਿੰਕ ਮਿਲ ਜਾਵੇ। ਸਟੋਰੀ ਕਰਨ ਗਏ ਸੀ ਬਟਾਲਾ ਸ਼ਹਿਰ ਦੇ ਵਿੱਚ ਇੱਕ ਪੀਰਾਂ ਦੇ ਦਰਬਾਰ ਦੀ, Peer Baba Bharole Shah ji, ਜੋ ਕਿ ਬਹੁਤ ਹੀ ਜ਼ਿਆਦਾ ਫੇਮਸ ਬਟਾਲਾ ਦੇ ਵਿੱਚ ਦਰਬਾਰ ਹੈ, ਜਿੱਥੇ ਕਿ ਦੂਰ ਦੂਰ ਤੋਂ ਸੰਗਤਾਂ ਨਤਮਸਤਕ ਹੋਣ ਦੇ ਲਈ ਹਰ ਵੀਰਵਾਰ ਨੂੰ ਆਉਂਦੀਆਂ ਨੇ। ਤੁਹਾਨੂੰ ਦੱਸ ਦਈਏ ਕਿ ਬਹੁਤ ਵੱਡੇ ਵੱਡੇ ਮੇਲੇ ਜਿਹੜੇ ਨੇ ਇਸ ਦਰਬਾਰ ਦੇ ਉੱਤੇ ਹੁੰਦੇ ਰਹਿੰਦੇ ਨੇ ਤੇ ਬਹੁਤ ਸੰਗਤਾਂ ਜਿਹੜੀਆਂ ਨੇ ਦੂਰੋਂ ਦੂਰੋਂ ਜਿਹੜੀਆਂ ਨੇ ਆਪਣੀਆਂ ਮਨੋਕਾਮਨਾ ਲੈ ਕੇ ਇੱਥੇ ਪਹੁੰਚਦੀਆਂ ਨੇ ਤੇ ਮਨੋਕਾਮਨਾ ਪੂਰੀਆਂ ਵੀ ਹੁੰਦੀਆਂ ਨੇ। ਇਸੇ ਸਿਲਸਿਲੇ ਦੇ ਵਿੱਚ ਅਸੀਂ ਜਿਹੜਾ ਆ ਉਹ ਇਸ ਦਰਬਾਰ ਦੇ ਉੱਤੇ ਸਟੋਰੀ ਕਰਨ ਦੇ ਲਈ ਜਾਂਦੇ ਆ ਵੀ ਬਾਬਾ ਜੀ ਦੇ ਦਰਬਾਰ ਤੇ ਜਾ ਕੇ ਜਾਣਨ ਦੀ ਕੋਸ਼ਿਸ਼ ਕਰਦੇ ਆ ਵੀ ਬਾਬਾ ਜੀ ਦਾ ਦਰਬਾਰ ਕਿੰਨਾ ਪੁਰਾਣਾ ਹੈ, ਬਾਬਾ ਜੀ ਦੇ ਦਰਬਾਰ ਦਾ ਜੋ ਇਤਿਹਾਸ ਆ ਉਹਦੇ ਤੇ ਥੋੜਾ ਜਿਹਾ ਚਾਨਣਾ ਪਾਉਣ ਦੀ ਕੋਸ਼ਿਸ਼ ਕੀਤੀ। ਜਿਹੜੇ ਉੱਥੋਂ ਦੇ ਸੇਵਾਦਾਰ ਸੀ, ਉਹਨਾਂ ਨੇ ਜਿੰਨੀ ਕੁ ਉਹਨਾਂ ਨੂੰ ਜਾਣਕਾਰੀ ਸੀ ਉਹਦੇ ਮੁਤਾਬਕ ਬਾਬਾ ਜੀ ਦੇ ਜਿਹੜਾ ਆ ਉਹ ਹਿਸਟਰੀ ਦੇ ਉੱਤੇ ਜਿਹੜਾ ਆ ਉਹਨਾਂ ਨੇ ਚਾਨਣਾ ਪਾਇਆ, ਜਿਹੜੀ ਕਿ ਸਾਰੀ ਦੀ ਸਾਰੀ ਉਸ ਲਿੰਕ ਦੇ ਵਿੱਚ ਤੁਹਾਨੂੰ ਮਿਲ ਜਾਏਗੀ। ਉਸ ਤੋਂ ਇਲਾਵਾ ਜਦੋਂ ਅਸੀਂ ਦਰਬਾਰ ਦੇ ਉੱਤੇ ਸ਼ੂਟ ਕਰ ਰਹੇ ਸੀ, ਦਰਬਾਰ ਦੇ ਉੱਤੇ ਫਿਲਮਾਂਕਣ ਕਰ ਰਹੇ ਸੀ, ਦਰਬਾਰ ਦਾ ਖੂਬਸੂਰਤ ਜਿਹੜੀਆਂ ਤਸਵੀਰਾਂ ਬਾਬਾ ਜੀ ਦੇ ਦਰਬਾਰ ਦੀਆਂ ਲੈ ਰਹੇ ਸੀ, ਤੇ ਉਸ ਸਮੇਂ ਉੱਥੇ ਸਾਨੂੰ ਇੱਕ ਇਹ ਬਜ਼ੁਰਗ ਕਲਾਕਾਰ ਜਿਹੜੇ ਨੇ ਮਿਲ ਜਾਂਦੇ ਨੇ, ਜਿਹੜੇ ਕਿ ਬਾਬਾ ਜੀ ਦੇ ਦਰਬਾਰ ਦੇ ਉੱਤੇ ਸੋਹਣੀ ਹਾਜ਼ਰੀ ਲਵਾ ਰਹੇ ਸੀ। ਬਾਬਾ ਜੀ ਦੀਆਂ ਬਹੁਤ ਹੀ ਮਨ ਭਾਵਕ, ਬਹੁਤ ਹੀ ਜ਼ਿਆਦਾ ਖੂਬਸੂਰਤ ਜਿਹੜੀਆਂ ਨੇ ਉਹ ਤਾਰੀਫਾਂ ਦੇ ਵਿੱਚ ਬਹੁਤ ਸੁੰਦਰ ਸੁੰਦਰ ਜਿਹੜੇ ਆ ਉਹ ਬਾਬਾ ਜੀ ਦੇ ਦਰਬਾਰ ਦੇ ਉੱਤੇ ਭਜਨ, ਕੀਰਤਨ, ਕਿਸੇ ਰੂਪ ਚ ਵੀ ਤੁਸੀਂ ਕਹਿ ਸਕਦੇ ਹੋ, ਕਰ ਸਕਦੇ ਹੋ, ਉਹ ਕਰ ਰਹੇ ਸੀ। ਉਹਨਾਂ ਦੇ ਨਾਲ ਇੱਕ ਢੋਲਕ ਮਾਸਟਰ ਸੀ, ਇੱਕ ਉਹਨਾਂ ਦੇ ਹੱਥ ਦੇ ਵਿੱਚ ਖੂਬਸੂਰਤ ਤੂੰਬੀ ਸੀ ਤੇ ਬਸ ਉਹ ਆਪਣੀ ਮਹਿਮਾ ਗਾ ਰਹੇ ਸੀ। ਉਹ ਇੰਨੀ ਜ਼ਿਆਦਾ ਖੂਬਸੂਰਤ ਨਾਲ ਗਾ ਰਹੇ ਸੀ ਕਿ ਮੇਰਾ ਦਿਲ ਕੀਤਾ ਕਿ ਮੈਂ ਇਹਨਾਂ ਨੂੰ ਕੈਪਚਰ ਕਰਾਂ ਤੇ ਪੂਰੀ ਤਰ੍ਹਾਂ ਕੈਪਚਰ ਕਰਾਂ। ਤੇ ਫਿਰ ਮੈਂ ਬਾਬਾ ਜੀ ਵੱਲ ਨੂੰ ਕੈਮਰਾ ਲੈ ਕੇ ਗਿਆ ਤੇ ਉਹਨਾਂ ਨੂੰ ਕੀਤਾ ਬੜੇ ਹੀ ਖੂਬਸੂਰਤ ਤਰੀਕੇ ਦੇ ਨਾਲ ਕੈਪਚਰ। ਤੁਸੀਂ ਹੁਣ ਕਹੋਗੇ ਵੀ ਇਹ ਕਹਾਣੀ ਮੈਂ ਕਿਉਂ ਸੁਣਾ ਰਿਹਾ ਵਾਂ? ਇਹ ਕਹਾਣੀ ਸੁਣਾਉਣ ਦਾ ਮਕਸਦ ਇਹ ਆ ਕਿ ਕਈ ਵਾਰ ਅਸੀਂ ਕੁਝ ਕਰਨ ਜਾਂਦੇ ਹਾਂ ਪਰ ਕੁਝ ਹੋ ਜਾਂਦਾ। ਪਰ ਉੱਥੇ ਕੀ ਹੋਇਆ, ਕੀ ਹੋਇਆ, ਜਦੋਂ ਮੈਂ ਉਹਨਾਂ ਨੂੰ ਸੁਣਿਆ, ਉਹਨਾਂ ਦੀ ਖੂਬਸੂਰਤ ਆਵਾਜ਼ ਸੁਣੀ ਤੇ ਮੈਨੂੰ ਬਹੁਤ ਹੀ ਜ਼ਿਆਦਾ ਜਿਹੜਾ ਆ ਉਹ ਉਹਨਾਂ ਦੀ ਆਵਾਜ਼ ਖੂਬਸੂਰਤ ਲੱਗੀ ਤੇ ਉਹਨਾਂ ਨੂੰ ਅਸੀਂ ਇੱਕ ਉਹਨਾਂ ਦਾ ਭਜਨ ਵੀ ਰਿਕਾਰਡ ਕਰ ਲਿਆ, ਜਿਹੜਾ ਕਿ ਅਸੀਂ ਉਸ ਸਟੋਰੀ ਦੇ ਵਿੱਚ ਪੂਰੇ ਦਾ ਪੂਰਾ ਜਿਹੜਾ ਭਜਨ ਜਿਹੜਾ ਦਿਖਾ ਦਿੱਤਾ। ਉਹ ਸਟੋਰੀ ਕਿੰਨੇ ਦੇਖੀ, ਕਿੰਨੇ ਨਹੀਂ ਦੇਖੀ, ਜਾਂ ਪੂਰੀ ਦੇਖੀ, ਜਾਂ ਬਾਬਾ ਜੀ ਦੀ ਆਵਾਜ਼ ਸੁਣਨ ਤੱਕ ਲੋਕ ਪਹੁੰਚੇ ਜਾਂ ਨਹੀਂ ਪਹੁੰਚੇ, ਉਹ ਚੀਜ਼ ਮੈਨੂੰ ਥੋੜੀ ਜਿਹੀ ਖਲਦੀ ਪਈ ਸੀ ਕਿ ਬਾਬਾ ਜੀ ਦੀ ਉਹ ਆਵਾਜ਼, ਬਾਬਾ ਜੀ ਦੇ ਦਰਬਾਰ ਦੇ ਨਾਲ, ਬਾਬਾ ਭੜੋਲੇ ਸ਼ਾਹ ਜੀ ਦੇ ਦਰਬਾਰ ਦੇ ਦਰਸ਼ਨਾਂ ਦੇ ਨਾਲ ਨਾਲ ਕੀ ਲੋਕਾਂ ਨੇ ਉਸ ਬਜ਼ੁਰਗ ਦੀ, ਉਸ ਕਲਾਕਾਰ ਦੀ ਆਵਾਜ਼ ਸੁਣੀ, ਉਸ ਬਜ਼ੁਰਗ ਦੀਆਂ ਜਿਹੜੀਆਂ ਹੇਕਾਂ ਸੀ ਉਹ ਸੁਣੀਆਂ, ਉਸ ਬਜ਼ੁਰਗ ਦੀ ਜਿਹੜੀ ਕਲਾਕਾਰੀ ਸੁਣੀ, ਤੂੰਬੀ ਖੂਬਸੂਰਤ ਸਾਜ਼ ਜੋ ਕਿ ਕਿਹਾ ਜਾਂਦਾ ਕਿ ਬਾਬੇ ਜਮਲਾ ਜੱਟ ਵੱਲੋਂ ਜਿਹੜੀ ਇਹ ਪੈਦਾਇਸ਼ ਕੀਤੀ ਗਈ ਸੀ, ਯਾਨੀ ਕਿ ਪੈਦਾ ਕੀਤੀ ਗਈ ਸੀ, ਤੂੰਬੀ ਨਾਲ ਬਾਬਾ ਜਮਲਾ ਜੱਟ ਕਦੇ ਗਾਉਂਦੇ ਹੁੰਦੇ ਸੀ। ਬਸ ਇਹੀ ਚੀਜ਼ ਮੈਂ ਰਿਕਾਰਡ ਕਰਨ ਦੇ ਲਈ ਉੱਥੇ ਖਲੋ ਗਿਆ ਤੇ ਰਿਕਾਰਡ ਕੀਤਾ, ਪਰ ਉਹ ਲੋਕਾਂ ਤੱਕ ਨਹੀਂ ਪਹੁੰਚੀ। ਇਸ ਕਰਕੇ ਮੈਂ ਦੁਬਾਰਾ ਤੋਂ ਸਿਰਫ ਬਾਬਾ ਜੀ ਦੀ ਉਹ ਤੂੰਬੀ, ਬਾਬਾ ਜੀ ਦੇ ਉਹ ਬੋਲ ਤੇ ਬਾਬਾ ਜੀ ਦੀ ਉਹ ਜਿਹੜੀ ਗੱਲਬਾਤ ਆ, ਉਹ ਜਿਹੜੀ ਕਲਾਕਾਰੀ, ਉਹ ਤੁਹਾਡੇ ਰੂਬਰੂ ਕਰਨ ਦੇ ਵਾਸਤੇ ਇੱਕ ਵਾਰੀ ਫੇਰ ਤੋਂ ਜਿਹੜਾ ਆ ਉਹ ਰੈਡੀ ਹੋ ਗਿਆ। ਪਹਿਲਾਂ ਤਾਂ ਮੈਂ ਸਿੱਧਾ ਦਾ ਸਿੱਧਾ ਹੀ ਉਹਨਾਂ ਦਾ ਭਜਨ ਤੁਹਾਨੂੰ ਸੁਣਾਉਣ ਲੱਗਿਆ ਸੀ, ਫਿਰ ਮੈਂ ਸੋਚਿਆ ਤੁਹਾਡੇ ਨਾਲ ਦੋ ਚਾਰ ਗੱਲਾਂ ਕਰ ਲਈਏ ਤੇ ਨਾਲ ਦੀ ਨਾਲ ਤੁਹਾਡੇ ਨਾਲ ਗੱਲਾਂ ਕਰਦੇ ਕਰਦੇ ਇਹ ਵੀ ਜਾਣ ਲਈਏ ਕਿ ਕੀ ਕਹਿਣਾ ਚਾਹੋਗੇ ਤੁਸੀਂ ਇਹੋ ਜਿਹੇ ਬਾਬੇ ਦੀ ਆਵਾਜ਼ ਤੇ, ਇਹੋ ਜਿਹੇ ਬਜ਼ੁਰਗਾਂ ਦੀ ਸੋਹਣੀ ਆਵਾਜ਼ ਦੇ ਉੱਤੇ, ਤੂੰਬੀ ਵਰਗੇ ਸਾਜ਼ ਦੇ ਉੱਤੇ ਕੀ ਕਹਿਣਾ ਚਾਹੋਗੇ? ਕਿਵੇਂ ਦੀ ਲੱਗੀ ਤੁਹਾਨੂੰ ਬਾਬਾ ਜੀ ਦੀ ਆਵਾਜ਼? ਇਹ ਤੁਸੀਂ ਕਮੈਂਟ ਕਰਨਾ ਆ। ਪਹਿਲਾਂ ਸੁਣ ਲਓ ਬਾਬਾ ਜੀ ਦੀ ਸੁੰਦਰ ਆਵਾਜ਼, ਫਿਰ ਕਮੈਂਟ ਕਰਕੇ, ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਬਾਬਾ ਜੀ ਦੀ ਹੌਸਲਾ ਅਫਜ਼ਾਈ ਦੇ ਵਾਸਤੇ। ਤੇ ਅਸੀਂ ਮਿਲਦੇ ਹਾਂ ਤੁਹਾਨੂੰ ਅਗਲੇ ਕਿਸੇ ਖੂਬਸੂਰਤ ਵੀਡੀਓ ਦੇ ਨਾਲ। ਧੰਨਵਾਦ।
ਮੈਨੂੰ ਸ਼ੌਕ ਹੋਇਆ ਰੱਬ ਦੇਖਣੇ ਦਾ, ਨਾ ਆਕਾਸ਼ ਤੇ ਨਾ ਪਤਾਲ ਦੇਖਾਂ, ਚਾਰੇ ਕੂੜ ਦੇ ਮੰਦਰ ਮਸੀਤ ਸਾਰੇ, ਤੇ ਬੇਲੇ ਜੰਗਲਾਂ ਦੇ ਵਿੱਚ ਪਾਲ ਦੇਖਾਂ।
ਫਿਰਦਾ ਰਿਹਾ ਮੈਂ ਠਾਕਰ ਦਵਾਰੀਆਂ ਤੇ, ਤੇ ਨਹੀਂ ਨੂਰ ਦਾ ਕਦੇ ਜਮਾਲ ਦੇਖਾ। ਤੇ ਜੰਨਣ ਸ਼ਾਹ ਦੇ ਖੈਰ ਦੀ ਖੈਰ ਹੋਈ, ਤੇ ਚਮਕੀ ਜੋਤ ਤੇ ਸ਼ਾਹ ਨਿਹਾਲ ਦੇਖਾਂ। ਬਦਲ ਜਾਂਦੀਆਂ ਤਕਦੀਰਾਂ, ਰਲ ਕੇ ਸੰਗ ਪੀਰ ਫਕੀਰਾਂ। ਇਹ ਕਾਗੋ ਹੰਸ ਬਣਾ ਦੇਂਦੇ ਨੇ, ਨਹੀਂ ਵੇਖਦੇ ਪਈਆਂ ਗਲ ਲੀਰਾਂ। ਇਹ ਨਜ਼ਰ ਮਿਹਰ ਦੀ ਕਰਕੇ ਚੜ੍ਹ ਦਿੰਦੇ ਨਾਮ ਦਾ ਰੰਗ, ਕਰਮਾਂ ਨਾਲ ਮਿਲਦਾ ਏ। ਇਹ ਸਾਧੂਆਂ ਦਾ ਸੰਗ ਭਾਗਾਂ ਨਾਲ ਮਿਲਦਾ ਏ, ਇਹ ਗੁਰੂਆਂ ਦਾ ਸੰਗ। ਇਹ ਗੁਰ ਦੀ ਪੂਜਾ, ਰੱਬ ਦੀ ਪੂਜਾ, ਦਿੰਦੇ ਸਬਕ ਨਿਰਾਲਾ, ਦਿੰਦੇ ਸਬਕ ਨਿਰਾਲਾ। ਇਹ ਗਿਆਨ ਦਾ ਦੀਵਾ ਬਾਲ ਹਨੇਰੇ, ਕਰਦੇ ਅੰਦਰ ਉਜਾਲਾ, ਕਰਦੇ ਅੰਦਰ ਉਜਾਲਾ। ਇਹ ਇੱਕ ਦਾ ਹੋ ਕੇ ਰਹਿਣਾ ਮਰਨਾ, ਇਹ ਪਾ ਕੇ ਗੁਰੂ ਦੀ ਵੰਗ ਕਰਮਾਂ ਨਾਲ ਮਿਲਦਾ ਏ। ਇਹ ਸਾਧੂਆਂ ਦਾ ਸੰਗ ਭਾਗਾਂ ਨਾਲ ਮਿਲਦਾ ਏ, ਇਹ ਗੁਰੂਆਂ ਦਾ ਸੰਗ। ਇਹ ਆਈਏ ਜਾਈਏ ਗੁਰ ਕੇ ਲੇਖੇ, ਜੀਵਨ ਸਫਲ ਬਣਾਈਏ, ਜੀਵਨ ਸਫਲ ਬਣਾਈਏ। ਇਹ ਬਿਨਾ ਮੰਗੇ ਸਭ ਕੁਝ ਮਿਲਦਾ, ਇਹ ਗੀਤ ਗੁਰਾਂ ਦੇ ਗਾਈਏ, ਗੀਤ ਗੁਰਾਂ ਦੇ ਗਾਈਏ। ਇਹ ਸਵਾਸ ਸਵਾਸ ਨਾਲ ਸਿਮਰਨ ਕਰੀਏ, ਇਹ ਦੱਸਿਆ ਗੁਰਾਂ ਢੰਗ ਕਰਮਾਂ ਨਾਲ ਮਿਲਦਾ ਏ। ਇਹ ਸਾਧੂਆਂ ਦਾ ਸੰਗ ਭਾਗਾਂ ਨਾਲ ਮਿਲਦਾ ਏ, ਗੁਰੂਆਂ ਦਾ ਸੰਗ।
ਇਹ ਦਸਵੇਂ ਦਵਾਰ ਦੀ ਕੁੰਜੀ ਸਤਿਗੁਰੂ ਵੇਦ ਸ਼ਾਸਤਰ ਦੱਸਦੇ, ਵੇਦ ਸ਼ਾਸਤਰ ਦੱਸਦੇ। ਇਹ ਖੋਲ ਕੇ ਤਾਲਾ ਸਤਿਗੁਰ ਪਿਆਰੇ, ਇਹ ਝੱਟ ਅੰਦਰ ਵਸਦੇ, ਝੱਟ ਅੰਦਰ ਵਸਦੇ। ਇਹ ਗੁਰ ਚਰਨਾਂ ਵਿੱਚ ਪਰਸੂ ਸੀਸ ਤਰਦੇ, ਇਹ ਹੋ ਕੇ ਨਸੰਗ ਕਰਮਾਂ ਨਾਲ ਮਿਲਦਾ ਏ। ਇਹ ਸਾਧੂਆਂ ਦਾ ਸੰਗ ਭਾਗਾਂ ਨਾਲ ਮਿਲਦਾ ਏ, ਗੁਰੂਆਂ ਦਾ ਸੰਗ ਭਾਗਾਂ ਨਾਲ ਮਿਲਦਾ ਏ, ਗੁਰੂਆਂ ਦਾ ਸੰਗ।
ਬਹੁਤ ਵਧੀਆ ਜੀ, ਬਹੁਤ ਸੋਹਣੀਆਂ। ਬਾਬਾ ਜੀ ਨੇ ਜਿਹੜਾ ਆ ਬਹੁਤ ਹੀ ਖੂਬਸੂਰਤ, ਜੀ ਜਸਪਾਲ ਸਿੰਘ ਭੱਟੀ।
ਜਲੰਧਰ ਰੋਡ ਬਟਾਲਾ, ਤੇ ਫੋਨ ਦਾ ਨੰਬਰ ਜੀ 9779673890। ਮੇਰੇ ਮਾਨਯੋਗ ਉਸਤਾਦ ਜੀ ਸ੍ਰੀ ਜਸਬੀਰ ਖੁਸ਼ਦਿਲ ਜੀ ਖੇਲਿਆਂ ਵਾਲਾ, ਉਹਨਾਂ ਦਾ ਆਸ਼ੀਰਵਾਦ ਆ, ਉਹਨਾਂ ਦਾ ਹੀ ਪਿਆਰ ਆ। ਸਤਿਗੁਰ ਸੱਚੇ ਪਾਤਸ਼ਾਹ ਮਿਹਰਾਂ ਕਰੇ, ਕਿਰਪਾ ਕਰੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।